ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਪੰਜਾਬ ਕੈਬਨਿਟ ਦੀ ਮਹੱਤਵਪੂਰਨ ਮੀਟਿੰਗ ਹੋਈ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਜੇਲ੍ਹ ਵਿਭਾਗ ਸੰਬੰਧੀ ਵੱਡੇ ਫੈਸਲੇ ਇਸ ਦੇ ਵਿੱਚ ਲਏ ਗਏ। ਫਾਇਰ ਸੇਫਟੀ ਸਰਟੀਫਿਕੇਟ ਦੀ ਮਿਆਦ ਵਧਾ ਦਿੱਤੀ ਗਈ ਹੈ। ਰੰਗਲੇ ਪੰਜਾਬ ਦਾ ਮਿਸ਼ਨ ਰੋਜ਼ਗਾਰ ਅੱਜ ਵੇਖਣ ਨੂੰ ਮਿਲਿਆ। ਚੰਡੀਗੜ੍ਹ ਵਿਖੇ ਪ੍ਰੋਗਰਾਮ ਕਰਵਾਇਆ ਗਿਆ। ਨਵ ਨਿਯੁਕਤ ਦੋ ਸੌ ਸੱਠ ਦੇ ਕਰੀਬ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਵੱਖ-ਵੱਖ ਵਿਭਾਗਾਂ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਗਏ ਨੇ। National gatka association of India ਦੇ ਵੱਲੋਂ ਤਿੰਨ ਰੋਜ਼ਾ ਬਾਰ੍ਹਵੀਂ ਰਾਸ਼ਟਰੀ ਗੱਤਕਾ ਚੈਂਪੀਅਨਸ਼ਿਪ ਕਰਵਾਈ ਗਈ, ਜੋ ਕਿ ਅੱਜ ਨਵੀਂ ਦਿੱਲੀ ਦੇ ਤਾਲਕਟੋਰਾ ਇੰਡੋਰ ਸਟੇਡੀਅਮ ਵਿਖੇ ਸਫਲਤਾਪੂਰਵਕ ਸਮਾਪਤ ਹੋਈ ਹੈ, ਜਿਸ ਦੇ ਵਿੱਚ ਚੌਦਾਂ ਸੂਬਿਆਂ ਤੋਂ ਪੰਜ ਸੌ ਤੋਂ ਵੱਧ ਖਿਡਾਰੀਆਂ ਵਾਲੀ ਪੁਰਸ਼ ਤੇ ਮਹਿਲਾ ਗੱਤਕਾ ਟੀਮਾਂ ਨੇ ਪੂਰੇ ਉਤਸ਼ਾਹ ਦੇ ਨਾਲ ਹਿੱਸਾ ਲਿਆ ਸੀ।
ਮਿਹਨਤ ਕੀਤੀ, ਪਰ ਮਿਹਨਤ ਅੱਜ ਰੰਗ ਲਾਈ ਹੈ, ਸਾਨੂੰ ਇੱਥੇ ਨਜ਼ਰ ਆ ਰਿਹਾ ਹੈ। ਔਰ ਮੇਰੀਆਂ ਬਹੁਤ ਸ਼ੁਭ ਇੱਛਾਵਾਂ ਨੇ ਸਾਰੇ ਪਾਰਟਿਸਪੈਂਟਸ ਨੂੰ, ਆਰਗੇਨਾਈਜ਼ਰਸ ਨੂੰ, ਸਪੈਸ਼ਲੀ ਗਰੇਵਾਲ ਸਾਹਿਬ ਨੂੰ, ਨਲਵਾ ਸਾਹਿਬ ਨੂੰ, ਜਿਨ੍ਹਾਂ ਨੇ ਮਿਹਨਤ ਕਰਕੇ ਇਸ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ। ਮੇਰੀ ਸ਼ੁਭਕਾਮਨਾਵਾਂ, ਮੇਰੀ ਉਮੀਦ ਹੈ ਕਿ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਖੇਲ ਜਿਹੜਾ ਹੈ ਏਸ਼ੀਅਨ ਗੇਮਸ ਔਰ ਓਲੰਪਿਕ ਗੇਮਸ ਵਿੱਚ ਸ਼ਾਮਲ ਹੋਏਗਾ ਔਰ ਬੱਚਿਆਂ ਨੂੰ ਪਾਰਟੀਸਪੇਟ ਕਰੇਗਾ।
ਫਿਰੋਜ਼ਪੁਰ ਦਿਹਾਤੀ ਹਲਕੇ ਦੇ ਕਸਬਾ ਮੁੰਦਕੀ ਨਗਰ ਪੰਚਾਇਤ ਦੇ ਅੰਦਰ ਰਹਿਣ ਵਾਲੇ ਹਰ ਘਰ ਨੂੰ ਪੀਣ ਵਾਲਾ ਸਾਫ਼ ਨਹਿਰੀ ਪਾਣੀ ਮੁਹੱਈਆ ਕਰਵਾਉਣ ਦੇ ਮਕਸਦ ਦੇ ਨਾਲ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲਾ ਪ੍ਰੋਜੈਕਟ ਦਾ ਅੱਜ ਨੀਂਹ ਪੱਥਰ ਰੱਖ ਦਿੱਤਾ ਹੈ।
ਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਸਾਡੇ ਹਰ ਦਿਲ ਅਜ਼ੀਜ਼ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜੋ ਕਿ ਹਮੇਸ਼ਾ ਹੀ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਉੱਨਤੀ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਖੁਸ਼ਹਾਲੀ ਖੁਸ਼ਹਾਲੀ ਲਈ ਦਿਨ ਰਾਤ ਲੱਗੇ ਰਹਿੰਦੇ ਨੇ। ਤੇ ਅੱਜ ਮੁੱਦਕੀ ਸ਼ਹਿਰ ਵਿੱਚ, ਜਿੱਥੋਂ ਦੇ ਸਾਡੇ ਐਮਐਲਏ ਸਾਹਿਬਾਨ ਡਾਕਟਰ ਐਡਵੋਕੇਟ ਰਜਨੀਸ਼ ਦਹੀਆ ਜੀ, ਤੇ ਇੱਕ ਵੱਡਾ ਤੋਹਫਾ ਤਕਰੀਬਨ ਚੌਦਾਂ ਕਰੋੜ ਦਾ ਪ੍ਰੋਜੈਕਟ ਜਿਹੜਾ ਹੈਗਾ ਪਾਣੀ ਦਾ, ਪੀਣ ਵਾਲੀ ਸਪਲਾਈ, ਉਹਦਾ ਨੀਂਹ ਪੱਥਰ ਰੱਖਿਆ ਗਿਆ, ਜਿਹਦੇ ਵਿੱਚ ਤਕਰੀਬਨ ਬੱਤੀ ਕਿਲੋਮੀਟਰ ਦੀ ਪਾਈਪਲਾਈਨ ਪੈਣੀ ਹੈਗੀ ਆ। ਤੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਦਸ ਕਿਲੋਮੀਟਰ ਪੁਰਾਣੀ ਪਾਈਪਲਾਈਨ ਹੈਗੀ, ਉਹਨੂੰ ਵੀ ਬਦਲਿਆ ਜਾਊਗਾ। ਦਸ ਕਿਲੋਮੀਟਰ ਪੁਰਾਣੀ ਰਿਪਲੇਸ ਹੋਊਗੀ ਤੇ ਬਾਈ ਕਿਲੋਮੀਟਰ ਨਵੀਂ, ਟੋਟਲ ਬੱਤੀ ਕਿਲੋਮੀਟਰ ਸਾਰੀ ਨਵੀਂ ਪਾਈਪਲਾਈਨ ਪਾਊਗੀ ਤੇ ਤਕਰੀਬਨ ਚੌਵੀ ਸੌ ਦੇ ਆਸ-ਪਾਸ ਘਰਾਂ ਨੂੰ ਕਨੈਕਸ਼ਨ ਦਿੱਤੇ ਜਾਣਗੇ। ਚੌਵੀ ਸੌ ਘਰਾਂ ਨੂੰ, ਫੈਮਿਲੀਜ਼ ਨੂੰ, ਪਰਿਵਾਰ ਨੂੰ ਇਹਦਾ ਫਾਇਦਾ ਹੋਊਗਾ। ਤੇ ਇਹਨੂੰ ਪ੍ਰੋਜੈਕਟ ਨੂੰ ਖਤਮ ਕਰਨ ਦੀ ਜਿਹੜੀ ਬੁਨਿਆਦ ਹੈਗੀ, ਸਵਾ ਕੁ ਸਾਲ ਹੈਗੀ ਆ। ਸਮਾਨ ਆ ਗਿਆ, ਵਰਕ ਵੀ ਅਲੋਟ ਹੋ ਗਿਆ, ਵਰਕ ਆਰਡਰ ਹੋ ਗਿਆ ਤੇ ਕੰਮ ਵੀ ਤਕਰੀਬਨ ਸ਼ੁਰੂ ਹੋ ਚੁੱਕਿਆ ਹੈਗਾ। ਤੇ ਅਸੀਂ ਇਹਨੂੰ ਟਾਈਮ ਟਾਈਮ ਮੋਨੀਟਰ ਵੀ ਕਰਦੇ ਰਹਿਣਗੇ, ਅਸੀਂ ਐਮਐਲਏ ਸਾਹਿਬ ਵੀ ਮੋਨੀਟਰ ਕਰਦੇ ਰਹਿਣਗੇ।
ਉਧਰ ਸੰਭਲ ਦੇ ਵਿੱਚ ਨਾਜਾਇਜ਼ ਕਬਜ਼ਿਆਂ ਤੇ ਪ੍ਰਸ਼ਾਸਨ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਗੈਰ ਕਾਨੂੰਨੀ ਮਸਜਿਦ ਬੁਲਡੋਜ਼ਰ ਦੇ ਨਾਲ ਢਾਹ ਦਿੱਤੀ ਗਈ। ਮਸਜਿਦ ਕਮੇਟੀ ਨੂੰ ਪੰਦਰਾਂ ਦਿਨ ਪਹਿਲਾਂ ਹੀ ਨੋਟਿਸ ਦਿੱਤਾ ਗਿਆ ਸੀ।
ਜਲੰਧਰ ਕੈਂਟ ਰੇਲਵੇ ਸਟੇਸ਼ਨ ਤੇ ਨਵੀਨੀਕਰਨ ਦਾ ਕੰਮ ਚੱਲ ਰਿਹਾ ਸੀ, ਜਿੱਥੇ ਇੱਕ ਕ੍ਰੇਨ ਰਾਹੀਂ ਭਾਰੀ ਸਮਾਨ ਚੁੱਕਿਆ ਜਾ ਰਿਹਾ ਸੀ। ਇਸੇ ਦੌਰਾਨ ਕ੍ਰੇਨ ਥੱਲੇ ਬੈਠ ਗਈ ਤੇ ਭਾਰੀ ਸਮਾਨ ਸਿੱਧਾ ਪਾਰਕਿੰਗ ਦੇ ਵਿੱਚ ਖੜੇ ਵਾਹਨਾਂ ਦੇ ਉੱਪਰ ਡਿੱਗ ਗਿਆ। ਹਾਦਸੇ ਦੇ ਵਿੱਚ ਕਈ ਵਾਹਨ ਨੁਕਸਾਨੇ ਗਏ ਨੇ। ਗਨੀਮਤ ਦੀ ਗੱਲ ਇਹ ਹੈ ਕਿ ਕੋਈ ਵੀ ਵਿਅਕਤੀ ਆਸੇ-ਪਾਸੇ ਨਹੀਂ ਸੀ ਖੜਾ, ਨਹੀਂ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਹੁਣ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਠੇਕੇਦਾਰ ਦੀ ਗਲਤੀ ਹੈ।
ਹਾਦਸਾ ਇਹਨਾਂ ਦੀ ਗਲਤੀ ਨਾਲ ਹੋਇਆ ਜੀ।
ਕੀ ਗਲਤੀ ਸੀ ਇਹਨਾਂ ਦੀ, ਦੱਸੋ ਮਾੜਾ ਜਿਹਾ।
ਗਲਤੀ ਇਹਨਾਂ ਦੀ, ਲੋਡ ਬਹੁਤ ਜ਼ਿਆਦਾ ਚੱਕ ਲਿਆ ਨੇ।
ਹੂੰ
ਟੇਢਾ ਸੀਗਾ, ਉਹ ਉਹ ਸਾਈਡ ਬਹਿ ਗਈ।
ਹੂੰ
ਉਹ ਸਾਈਡ ਬਹਿਣ ਨਾਲ ਇੱਧਰੋਂ ਡਿੱਗ ਪਏ।
ਇਹ ਕਿੰਨੇ ਅਹ, ਚੀਜ਼ਾਂ ਦਾ ਕੰਮ ਸੀ ਜਿਹੜਾ ਇੱਕ ਨਾ ਹੋਇਆ, ਇਹ ਦੱਸੋ।
ਇਹ ਚਾਰ ਪੀਸ, ਪੰਜ ਪੀਸ ਬਣਨੇ ਇਹਦੇ, ਇਹਨਾਂ ਨੇ ਇੱਕੋ ਚੱਕ ਲਿਆ ਇਹਨਾਂ ਟੰਨਾ ਹਿਸਾਬ ਨਾਲ।
ਠੀਕ ਹੈ ਜੀ, ਓਕੇ।
ਹਾਂਜੀ, ਨੁਕਸਾਨ ਤਾਂ ਸਾਡਾ ਲੱਖਾਂ 'ਚ ਹੀ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ? ਤੇ ਜੇਕਰ ਗੱਲ ਕਰੀਏ ਜਿਹੜੇ ਵਹੀਕਲ ਹੈ, ਇਹਨਾਂ ਦੇ ਜਿਹੜੇ ਮਾਲਕ ਹੈ, ਇਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ?
ਨਹੀਂ ਜੀ, ਕਿੱਥੋਂ ਕਰਨਾ? ਕੋਈ ਕਿੱਥੇ ਗਿਆ, ਕੋਈ ਵੈਸ਼ਨੋ ਦੇ ਗਿਆ, ਕੋਈ ਦਿੱਲੀ ਗਿਆ, ਕੋਈ ਬੰਬੇ ਗਿਆ।
ਹੂੰ
ਇਹ ਤਾਂ ਕੋਈ ਆਉਣਗੇ ਫੇਰ ਪਤਾ ਲੱਗਣਾ।
ਜਿਹੜੇ ਨੇ ਠੇਕੇਦਾਰ ਨੇ, ਇਹਨਾਂ ਨੇ ਕਾਰਜਕਾਰੀ ਜਿਹੜਾ ਨਿਰਮਾਣ ਚੱਲਿਆ, ਉਹ ਮਿਲੇ ਤੁਹਾਨੂੰ ਆ ਕੇ?
ਨਾ ਨਾ, ਕੋਈ ਨਹੀਂ ਮਿਲਿਆ ਜੀ ਆ ਕੇ। ਉਹ ਤਾਂ ਇਹੀ ਕਹਿੰਦੇ ਮੂਵੀਆਂ ਬਣਾਓ, ਫਲਾਨਾ ਨਾ ਕਰੋ।
ਇਹ ਠੇਕੇਦਾਰ ਕਿੱਥੇ ਨੇ ਇਸ ਸਮੇਂ ਇਹਨਾਂ ਦੇ?
ਠੇਕੇਦਾਰ ਤਾਂ ਲੁਧਿਆਣੇ ਆ।
ਤੇ ਹੁਣ ਕੀ ਜਵਾਬਦਾਰੀ ਹੋਊਗੀ ਤੁਹਾਡੇ ਉੱਤੇ ਇਸ, ਅਹ, ਕਿਉਂਕਿ ਤੁਸੀਂ ਪਰਚੀ ਕੱਟੀ, ਤੁਹਾਡੀ ਰਿਸਪੌਂਸਿਬਿਲਟੀ, ਕੀ ਜਵਾਬਦਾਰੀ ਹੋਊਗੀ ਤੁਹਾਡੀ?
ਦੇਖੋ, ਰੇ ਰੇਲ ਨੇ ਉਹਨਾਂ ਨੂੰ ਫੋਨ ਫਾਨ ਕੀਤੇ, ਉੱਥੇ ਆਉਣਗੇ, ਹੁਣ ਦੇਖੋ ਕੀ ਕਹਿੰਦੇ ਆ।
ਤੇ ਪੁਲਿਸ ਮੌਕੇ ਤੇ ਪਹੁੰਚੀ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ?
ਹਾਂਜੀ ਹਾਂਜੀ, ਸਾਰੇ ਮੌਕੇ ਤੇ ਦੋ ਮਿੰਟ 'ਚ ਪਹੁੰਚ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ, ਆਈਡੀਆ?
ਨੁਕਸਾਨ ਤਾਂ ਤੁਹਾਨੂੰ ਦੱਸਿਆ ਲੱਖਾਂ 'ਚ ਹੋਇਆ ਜੀ। ਉਹ ਕਾਰਾਂ ਤਿੰਨ ਭੱਜ ਗਏ, ਲੱਖਾਂ 'ਚ ਤਾਂ ਕਾਰਾਂ 'ਚ ਹੀ ਆ ਗਿਆ।
ਹੂੰ
ਲੱਖਾਂ ਟੁੱਟਾ ਨਵੇਂ ਮੋਟਰਸਾਈਕਲ, ਇੱਕ ਲੱਖ ਦਾ ਮੋਟਰਸਾਈਕਲ ਆ, ਸਾਰਾ ਟੁੱਟ ਗਿਆ ਨਵਾਂ ਵੀ।
ਹੂੰ ਇੱਕ ਜਿਹੜਾ ਸਟਾਫ ਇੱਥੇ ਕੰਮ ਕਰ ਰਹੇ ਨੇ, ਉਹ ਆਏ ਨੇ, ਉਹਨਾਂ ਦੀ ਐਕਟਿਵਾ ਕਾਫੀ ਡੈਮੇਜ ਹੋ ਚੁੱਕੀ ਹੈ।
ਹਾਂਜੀ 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 ਹਾਂਜੀ, ਕੁਛ ਨਹੀਂ, ਉਹਨਾਂ ਤਾਂ ਇਹੀ ਦੱਸਿਆ ਵੀ ਆਂਦੇ ਕੰਪਨੀ ਵਾਲੇ ਕਰਨਗੇ।
ਉਹਨਾਂ ਨੇ ਗੱਲਬਾਤ ਕੀਤੀ ਤੁਹਾਡੇ ਨਾਲ? ਕੀ ਕਿਹਾ ਉਹਨਾਂ ਨੇ?
ਉਧਰ ਝਾਂਸੀ ਦੇ ਵਿੱਚ ਪੁਲਿਸ ਤੇ ਅਪਰਾਧੀਆਂ ਦੇ ਵਿਚਕਾਰੇ ਮੁੱਠਭੇੜ ਹੋਈ ਹੈ ਤੇ ਐਨਕਾਊਂਟਰ ਦੌਰਾਨ ਦੋ ਆਰੋਪੀ ਜ਼ਖਮੀ ਹੋ ਗਏ ਨੇ, ਦੋ ਫਰਾਰ ਦੱਸੇ ਜਾ ਰਹੇ ਨੇ। ਗੋਲੀਬਾਰੀ ਦੇ ਵਿੱਚ ਪੁਲਿਸ ਕਰਮੀ ਬਾਲ-ਬਾਲ ਬਚ ਗਏ ਨੇ। ਆਰੋਪੀਆਂ ਦੇ ਕੋਲੋਂ ਪਿਸਤੌਲ, ਕਾਰਤੂਸ ਸਮੇਤ ਲੱਖਾਂ ਨਕਦੀ ਬਰਾਮਦ ਕੀਤੀ ਗਈ ਹੈ। ਜਿੱਥੇ ਦੇਸ਼ ਭਰ ਦੇ ਵਿੱਚ ਯੋਗ ਦਿਵਸ ਮਨਾਇਆ ਗਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕੀ ਜੂਨ ਨੂੰ ਯੋਗਾ ਦੀ ਥਾਂ ਗੱਤਕਾ ਦਿਵਸ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਰਕਿੰਗ ਦੇ ਵਿੱਚ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਗੱਤਕਾ ਅਖਾੜਿਆਂ ਦੇ ਨਿਹੰਗ ਫੌਜ ਦੇ ਵੱਲੋਂ ਗੱਤਕਾ ਦੇ ਜੌਹਰ ਦਿਖਾਏ ਗਏ ਨੇ। ਇਸ ਨੂੰ ਵੇਖਣ ਦੇ ਲਈ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ।
ਸ਼ਹੀਦਾਂ ਦੀ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਇੱਕੀ ਜੂਨ ਨੂੰ ਗੱਤਕਾ ਦਿਵਸ ਮਨਾਇਆ ਜਾਂਦਾ ਹੈ। ਗੱਤਕਾ ਦਿਵਸ ਕਿਉਂ ਮਨਾਇਆ ਜਾਂਦਾ? ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਨੇ ਐਲਾਨ ਕੀਤਾ ਸੀ ਨਾਗਪੁਰ ਤੋਂ ਬਈ ਪੂਰੇ ਸੰਸਾਰ ਦੇ ਵਿੱਚ ਯੋਗਾ ਮਨਾਇਆ ਜਾਊਗਾ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਉਸ ਦਿਨ ਤੋਂ ਇਹ ਹੁਕਮ ਕੀਤਾ, ਆਪਣੀ ਕੌਮ ਨੂੰ ਅਪੀਲ ਕੀਤੀ ਕਿ ਇੱਕੀ ਜੂਨ ਨੂੰ ਗੱਤਕਾ ਦਿਵਸ ਮਨਾਏਗਾ। ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਸਾਨੂੰ ਦੇਣ ਦਿੱਤੀ ਹੋਈ ਆ, ਜਿਵੇਂ ਘੋਲ ਆਦ, ਨੇਜਾ, ਤੀਰ ਵਗੈਰਾ, ਇਹ ਸਾਡੀ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਲਾਡਲੀਆਂ ਫੌਜਾਂ ਗੁਰੂ ਦੀਆਂ ਉਹ ਪਹੁੰਚੀਆਂ ਹੋਈਆਂ ਹਨ।
ਇੱਕੀ ਜੂਨ ਜਿਹੜਾ ਗੱਤਕਾ ਦਿਵਸ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਜਿਹੜੀ ਪਾਰਕ ਆ, ਉਹਦੇ ਵਿੱਚ ਜਿਹੜੀ ਗੱਤਕੇ ਦੀ ਸ਼ੁਰੂਆਤ ਆ ਉਹ ਕੀਤੀ ਜਾ ਰਹੀ ਆ। ਔਰ ਅਸੀਂ ਸਮੁੱਚੀ ਕੌਮ ਨੂੰ ਗੱਤਕੇ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਕੌਮ ਨੂੰ ਚੜ੍ਹਦੀ ਕਲਾ ਰੱਖਣ, ਸੁਮੱਤ ਬਖਸ਼ਣ, ਤਾਂ ਕਿ ਅਸੀਂ ਜਿਹੜਾ ਸਾਡੇ ਆਪਣੇ ਪ੍ਰੋਗਰਾਮ ਹੈ ਗੱਤਕਾ ਦਿਵਸ ਦਾ, ਉਹ ਚੜ੍ਹਦੀ ਕਲਾ ਨਾਲ ਮਨਾਇਆ ਜਾਵੇ।
ਤਾਂ ਡੀਜੀਸੀਏ ਨੇ ਏਅਰ ਇੰਡੀਆ ਖਿਲਾਫ ਐਵੀਏਸ਼ਨ ਸੁਰੱਖਿਆ ਪ੍ਰੋਟੋਕੋਲ ਦੀ ਉਲੰਘਣਾ ਕਰਨ ਤੇ ਕਾਰਵਾਈ ਕੀਤੀ ਹੈ। ਤਿੰਨ ਅਧਿਕਾਰੀਆਂ ਨੂੰ ਹਟਾਉਣ ਦੇ ਹੁਕਮ ਦਿੱਤੇ ਗਏ ਨੇ। ਦਸ ਦਿਨਾਂ ਦੇ ਵਿੱਚ ਰਿਪੋਰਟ ਵੀ ਮੰਗੀ ਗਈ ਹੈ। ਤਾਂ ਸੀਐਮ ਦੀ ਯੋਗਸ਼ਾਲਾ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੀ ਅਗਵਾਈ ਹੇਠ ਜ਼ਿਲ੍ਹਾ ਆਯੁਰਵੈਦਿਕ ਵਿਭਾਗ ਦੇ ਵੱਲੋਂ ਗੁਰੂ ਨਾਨਕ ਸਟੇਡੀਅਮ ਵਿਖੇ ਜ਼ਿਲ੍ਹਾ ਪੱਧਰੀ ਗਿਆਰ੍ਹਵਾਂ ਕੌਮਾਂਤਰੀ ਯੋਗ ਦਿਵਸ ਮਨਾਇਆ ਗਿਆ। ਇਸ ਯੋਗ ਦਿਵਸ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਸ਼ਹਿਰੀਆਂ ਜਿਹੜੇ ਨੇ ਉਹ ਇਕੱਠੇ ਹੋਏ ਤੇ ਸਾਰਿਆਂ ਨੇ ਯੋਗ ਅਭਿਆਸ ਕੀਤਾ।
ਸਵੇਰੇ ਸਵੇਰੇ ਲੋਕ ਪੰਜਾਬ ਦੇ ਵਿੱਚ ਵੀ ਜਿਹੜੇ ਹੈਗੇ ਆ, ਸਾਡੇ ਸੀਐਮ ਦੀ ਯੋਗਸ਼ਾਲਾ ਵਿੱਚ ਜੋ ਸਾਡੇ ਨੈਸ਼ਨਲ ਪਲੇਅਰ ਅਰਵਿੰਦ ਕੇਜਰੀਵਾਲ ਜੀ ਨੇ, ਇਹਨਾਂ ਨੇ ਪਟਿਆਲੇ ਤੋਂ ਐਕਚੁਅਲੀ ਸਾਕਸ਼ੀ ਵਾਸ there, ਇਹ ਸਾਕਸ਼ੀ ਵਾਸ ਤੇ ਇਹਨਾਂ ਨੇ ਇਹਨਾਂ ਨੇ ਪਹਿਲਾ ਜਿਹੜਾ ਉਹ ਅਪ੍ਰੈਲ 'ਚ ਹੋਇਆ ਸੀਗਾ ਔਰ ਜੂਨ ਦੇ ਵਿੱਚ ਪਹਿਲੇ ਜਦੋਂ ਜਲੰਧਰ 'ਚ ਹੋਇਆ ਸੀਗਾ, ਉਹ ਅਸੀਂ ਪੰਦਰਾਂ ਹਜ਼ਾਰ ਬੰਦਿਆਂ ਨੇ ਉੱਥੇ ਪਾਰਟਿਸਪੇਟ ਕੀਤਾ ਸੀ ਤੇ ਇਸ ਵਾਰੀ ਇੱਕੀ ਹਜ਼ਾਰ ਬੰਦਿਆਂ ਨੇ ਪਾਰਟਿਸਪੇਟ ਕੀਤਾ ਸੀ। ਲੋਕਾਂ ਦੇ ਵਿੱਚ ਜਿਹੜਾ ਇਹਦੀ ਅਪਟੇਕ ਹੈ, ਲੋਕ ਯੋਗਾ ਬਹੁਤ ਜ਼ਿਆਦਾ ਕਰ ਰਹੇ ਆ ਔਰ ਬਿਹਤਰ ਮਹਿਸੂਸ ਕਰ ਰਹੇ ਆ, ਬਿਮਾਰੀਆਂ ਤੋਂ ਬਚ ਰਹੇ ਆ। ਬਿਮਾਰੀਆਂ ਤੋਂ ਬਚਣ ਦਾ, ਚੰਗੀ ਸਿਹਤ ਦਾ ਔਰ ਇੱਕ ਜਿਹਨੂੰ ਅਸੀਂ ਆਨੰਦ ਕਹਿੰਦੇ ਆ, ਆਨੰਦਮਈ ਜ਼ਿੰਦਗੀ ਜੀਣ ਦਾ, ਭਰਪੂਰ ਜ਼ਿੰਦਗੀ ਜੀਣ ਦਾ ਬਹੁਤ ਵਧੀਆ ਇੱਕ ਵਿਧੀ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਸਮਰੱਥਾ ਅਨੁਸਾਰ, ਜੋ ਬਾਰ-ਬਾਰ ਸਟੇਜ ਤੋਂ ਵੀ ਕਹਿ ਰਹੇ ਸਾਡੇ ਜਿਹੜੀ, ਕਿਉਂਕਿ ਜਿਹੜੀ ਏਜਡ ਬੰਦੇ ਆ, ਜੇ ਕਿਸੇ ਨੂੰ ਕੋਈ ਪਾਰਟਿਕੂਲਰ ਬਿਮਾਰੀ ਆ ਤਾਂ ਉਹਦੇ ਵਾਸਤੇ ਪਾਰਟਿਕੂਲਰ ਅਭਿਆਸ ਹੈਗੇ ਆ, ਉਹ ਵੀ ਜ਼ਰੂਰ ਇੱਕ ਟ੍ਰੇਨਡ ਟੀਚਰ ਹੋਣਾ ਬਹੁਤ ਜ਼ਰੂਰੀ ਹੈ ਔਰ ਪੰਜਾਬ ਸਰਕਾਰ ਇਹ ਪ੍ਰੋਵਾਈਡ ਕਰ ਰਹੀ ਹੈ।
ਹੜ੍ਹ ਤੇ ਮੀਂਹ ਨੇ ਗੁਨਾ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਕੋਹਾਨ ਨਦੀ ਦੇ ਵਿੱਚ ਤਿੰਨ ਲੋਕ ਵਹਿ ਚੁੱਕੇ ਨੇ, ਇੱਕ ਦੀ ਲਾਸ਼ ਮਿਲ ਚੁੱਕੀ ਹੈ। ਬਚਾਵ ਟੀਮ ਰੈਸਕਿਊ ਕਾਰਜ ਲਗਾਤਾਰ ਕਰ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਭਾਗਸਰ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਦੋ ਕਾਰਾਂ ਦੀ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਕਰੀਬ ਤਿੰਨ ਵਿਅਕਤੀ ਜ਼ਖਮੀ ਹੋ ਗਏ ਨੇ, ਜਦਕਿ ਵੱਡੇ ਜਾਨੀ ਨੁਕਸਾਨ ਤੋਂ ਬਚਾਵ ਹੋ ਗਿਆ ਹੈ। ਟੱਕਰ ਇੰਨੀ ਤੇਜ਼ ਸੀ ਕਿ ਦੋਨੇ ਗੱਡੀਆਂ ਵੱਖ-ਵੱਖ ਥਾਵਾਂ ਤੇ ਕਈ ਮੀਟਰ ਦੂਰ ਜਾ ਕੇ ਡਿੱਗੀਆਂ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਸਥਾਨਕ ਲੋਕਾਂ ਨੇ ਹਾਦਸੇ ਦੇ ਲਈ ਸੜਕ ਤੇ ਸਪੀਡ ਬ੍ਰੇਕਰ ਨਾ ਹੋਣ ਨੂੰ ਜ਼ਿੰਮੇਵਾਰ ਮੰਨਿਆ। ਲੋਕਾਂ ਦੀ ਹੁਣ ਮੰਗ ਹੈ ਕਿ ਇੱਥੇ ਛੇਤੀ ਤੋਂ ਛੇਤੀ ਸਪੀਡ ਬ੍ਰੇਕਰ ਬਣਾਇਆ ਜਾਵੇ।
ਗੱਡੀਆਂ ਦਾ ਐਕਸੀਡੈਂਟ ਹੋਇਆ ਦੋਵਾਂ ਦਾ, ਪਹਿਲਾਂ ਮੋਟਰਸਾਈਕਲ ਦਾ ਵੀ ਹੋਇਆ ਜੀ ਇੱਥੇ।
ਹੂੰ
ਡੇਲੀ ਦੇ ਦੋ ਦੋ ਐਕਸੀਡੈਂਟ ਹੁੰਦੇ ਆ ਜੀ ਇੱਥੇ।
ਹੂੰ
ਅਸੀਂ ਫਰਮਾਇਸ਼ ਮੂਹਰੇ ਇਹੀ ਮਿਹਨਤ ਕਰਦੇ ਹਾਂ ਜੀ, ਇੱਥੇ ਚਾਰੇ ਪਾਸੇ ਇਹਨਾਂ ਦੇ ਜੰਪ ਬਣ ਜਾਣ ਜੀ।
ਬਣੇ ਨਹੀਂ ਹੋਏ ਹੁਣ?
ਬਣੇ ਨਹੀਂ ਜੀ ਕਿਸੇ ਪਾਸੇ, ਉਧਰ ਬਣਿਆ ਪਹਿਲੇ ਪਾਸੇ, ਉਦੋਂ ਪਤਾ ਲੱਗਦਾ ਦੋ ਦੋ ਦਿਹਾੜੀ 'ਚ ਤਿੰਨ ਤਿੰਨ ਐਕਸੀਡੈਂਟ ਹੋ ਜਾਂਦੇ ਆ ਜੀ ਇੱਥੇ।
ਅੱਜ ਕਿਹੜਾ ਐਕਸੀਡੈਂਟ ਹੋਇਆ, ਕਾਹਦਾ ਕਾਹਦਾ ਹੋਇਆ?
ਇਹ ਗੱਡੀਆਂ ਦਾ ਹੋਇਆ ਜੀ ਦੋ ਬਚਤ ਆ ਜੀ, ਇੱਕ ਸੇਮ ਨਾਲੇ ਦੇ ਵਿੱਚ ਡਿੱਗ ਪਈ, ਇੱਕ ਨਾਲ ਇੱਧਰ ਸਾਰਾ ਕੁਝ ਗੱਡੀਆਂ ਦੋਨੇ ਕੋਈ ਰਿਹਾ ਹੀ ਕੱਖ ਨਹੀਂ ਗੱਡੀਆਂ ਦਾ ਜੀ।
ਬੱਚਤ ਇਹਨਾਂ ਦੀ? ਕੋਈ ਪਤਾ ਕਿੰਨੇ ਕੁ ਜਾਣੇ ਸੀ, ਕਿੱਥੋਂ ਆਉਂਦੇ ਸੀਗੇ?
ਦੋ ਦੋ ਜਾਣੇ ਸੀ ਜੀ।
ਹੂੰ
ਇੱਕ ਤਾਂ ਮਲੋਟ ਦੇ ਮੁਕਤਸਰ ਦੀ ਗੱਡੀ ਦੱਸਦੇ ਜੀ, ਇੱਕ ਦਾ ਨਹੀਂ ਪਤਾ ਲੱਗਾ ਜੀ ਕਿੱਥੋਂ ਦੀ ਗੱਡੀ।
ਹੂੰ ਹਾਂ, ਤੇ ਇਹ ਹਰ ਅ, ਕਹਿੰਦੇ ਐਕਸੀਡੈਂਟ ਹੁੰਦੇ ਤੇ।
ਜੂਰ ਜੂ ਡੇਲੇ ਜੀ ਦੋ ਦੋ ਤਿੰਨ ਤਿੰਨ ਐਕਸੀਡੈਂਟ ਹੁੰਦੇ ਜੀ, ਚੌਥੇ ਤਿੰਨ ਹੋਇਆ ਜੀ।
ਹੂੰ ਕਿਹੜਾ ਰੋਡ ਕਿਹੜਾ ਇਹ?
ਇਹ ਰੋਡ ਹੈ ਜੀ ਹੈਗਾ ਇਹ ਕੱਚਾ ਭਾਗਸਰ, ਇਹ ਰੂੜਾ ਇੱਧਰ ਜਾਂਦੀ ਰੂੜੇ ਵਾਲੇ ਨੂੰ ਸੜਕ ਜੀ, ਇਹ ਭਾਗਸਰ ਨੂੰ ਚਰਸਤਾ ਪੈਣ ਕਰਕੇ ਜੀ ਇਹ।
ਹੂੰ ਇਹ ਚਰਸਤਾ ਪੈਣ ਕਰਕੇ ਕੀ? ਹੂੰ।
ਤਾਂ ਪਾਣੀਪਤ ਦੇ ਸੈਕਟਰ ਉਨੱਤੀ ਕੱਟ ਤੇ ਹਰਿਆਣਾ ਰੋਡਵੇਜ਼ ਦੀ ਤੇਜ਼ ਰਫ਼ਤਾਰ ਬੱਸ ਨੇ ਬਾਈਕ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਦੋਸਤ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਹਾਦਸੇ ਤੋਂ ਬਾਅਦ ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਬੱਸ ਚਾਲਕ ਦੀ ਪਿਟਾਈ ਕਰ ਦਿੱਤੀ ਤੇ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਸ਼ੈਲਾ ਕਲਾ ਦੇ ਇੱਕ ਨੌਜਵਾਨ ਦੇ ਵੱਲੋਂ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੀ ਮੰਗੇਤਰ ਦੇ ਵੱਲੋਂ ਧੋਖਾ ਦਿੱਤੇ ਜਾਣ ਤੋਂ ਬਾਅਦ ਖੁਦਕੁਸ਼ੀ ਕਰ ਲਈ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਲੜਕੇ ਦਾ ਅੱਜ ਸੈਲਾ ਖੁਰਦ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਅੰਗੇਜਮੈਂਟ ਹੋਈ ਸੀ ਅਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ ਉੱਥੇ ਜਾ ਕੇ। ਸਾਰਾ ਖਰਚਾ ਪੱਚੀ ਛੱਬੀ ਲੱਖ ਰੁਪਈਆ ਅਸੀਂ ਲਾਇਆ ਸਾਰਾ ਕੋਲੋਂ। ਅਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰਤਾ ਆਉਣਾ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ ਕੁੜੀ ਨੇ ਜੀ। ਦੋ ਸਾਲ ਬਾਅਦ ਨਾ ਮੁੰਡੇ ਨੂੰ ਤੰਗ ਕਰਨ ਲੱਗ ਪਈ ਸੀ, ਪੈਸੇ ਇਹਦੇ ਛੇ ਲੱਖ ਰੁਪਏ ਹੋਰ ਮੰਗਦੀ ਸੀਗੀ ਵੀ ਛੇ ਲੱਖ ਹੋਰ ਮੈਨੂੰ ਦਿਓ ਦੇ ਵੀ ਮੈਂ ਆਪਣੇ ਭਰਾ ਨੂੰ ਲੰਘਾਉਣਾ ਆ। ਇਹਦਾ ਭਰਾ ਪ੍ਰਭਜੋਤ ਸੀ, ਉਹ ਇੱਥੇ ਇੰਡੀਆ ਸੀਗਾ, ਵੀ ਆਪਣੇ ਭਰਾ ਨੂੰ ਬਾਹਰ ਲੰਘਾਉਣਾ। ਇਹ ਕਹਿੰਦਾ ਵੀ ਇਹ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਛੇ ਲੱਖ ਮੇਰੇ ਕੋਲ ਦੇਣ ਨੂੰ ਹੈ ਨਹੀਂ, ਮੈਂ ਤੈਨੂੰ ਲੰਘਾਉਣ ਦਾ ਠੇਕਾ ਸੀ ਮੇਰਾ, ਵੀ ਤੇਰੇ ਭਰਾ ਨੂੰ ਲੰਘਾਉਣ ਦਾ ਕੋਈ ਠੇਕਾ ਨਹੀਂ ਹੈਗਾ। ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਇੱਕ ਚੋਰੀ ਫੜ ਲਈ। ਇਹ ਕਿਸੇ ਮੁੰਡੇ ਨਾਲ WhatsApp 'ਤੇ ਐਡ ਸੀ ਬਾਹਰ ਕੈਨੇਡਾ ਵਿੱਚ ਹੀ। ਉਹ WhatsApp ਤੋਂ ਪਤਾ ਲੱਗ ਕੰਟੈਕਟ ਮੈਰਿਜ ਸੀ ਉਹਨੇ, ਕੰਟੈਕਟ ਮੈਰਿਜ ਨਹੀਂ ਸੀ, ਅਰੇਂਜ ਮੈਰਿਜ ਸੀ ਜਿਹੜੀ ਮਤਲਬ ਪਰ ਮਤਲਬ ਮੈਰਿਜ ਕਰਾਊਗੀ ਕੁੜੀ ਆ ਕੇ ਅਤੇ ਪੱਕੀ ਮੈਰਿਜ ਸੀ ਇਹ।
ਕੀ ਕੰਟੈਕਟ ਮੈਰਿਜ ਤੇ ਗਏ ਸੀ?
ਇਹਦੇ ਵਿੱਚ ਜਿਹੜੇ ਆ ਨਵਜੋਤ ਕੌਰ ਕੁੜੀ ਹੈਗੀ ਆ, ਮੁੰਡਾ ਕਰਨਵੀਰ ਆ, ਇਹਨਾਂ ਦਾ ਆਪਸ 'ਚ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸਰਾਮਣੀ ਹੋਈ ਸੀਗੀ, ਜਿਹੜੀ ਕਿ ਰਿੰਗ ਸਰਾਮਣੀ ਤੋਂ ਬਾਅਦ ਇਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਜ਼ਬਾਨੀ ਕਿ ਜਿਹੜੀ ਅ, ਨਵਜੋਤ ਕੌਰ ਆ, ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਤੇ ਬ- ਕੈਨੇਡਾ ਦੇ ਜਿਹੜੀ ਆ ਨਵਜੋਤ ਕੌਰ ਕੁੜੀ ਅ, ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋਲ, ਜਿਹੜਾ ਕਿ ਉਲਟ ਹੀ ਜਿਹੜੀ ਨਵਜੋਤ ਕੌਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ, ਕਿਸੇ ਹੋਰ ਨਾਲ ਕਰਨਾ ਹੈ। ਇਹਦੇ ਦੁੱਖੋਂ ਜਿਹੜਾ ਕਰਨਵੀਰ ਨੇ ਜਿਹੜਾ ਆ ਉੱਨੀ ਵੀਹ ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ। ਇਹਦੇ ਵਿੱਚ ਅਸੀਂ ਦੋ ਜਣਿਆਂ ਦੀ, ਕੁੜੀ ਦੇ ਜਿਹੜੇ ਆ ਮਾਂ ਪਿਓ ਦੀ, ਬਲਵਿੰਦਰ ਤੇ ਰਾਜਵਿੰਦਰ ਕੌਰ ਦੀ ਅਸੀਂ ਅਰੈਸਟ ਪਾਈ।
ਰੇਵਾੜੀ ਜ਼ਿਲ੍ਹੇ ਦੇ ਧਾਰੂਹੇੜਾ ਉਦਯੋਗਿਕ ਸ਼ਹਿਰ ਦੇ ਸੈਕਟਰ ਛੇ ਦੇ ਵਿੱਚ ਇੱਕ ਸਨਸਨੀ ਘਟਨਾ ਸਾਹਮਣੇ ਆਈ ਹੈ। ਇੱਕ ਨੌਜਵਾਨ ਨੇ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਆਪਣੀ ਸਾਥੀ ਔਰਤ ਦੀ ਹੱਤਿਆ ਕਰਕੇ ਤੇ ਫਿਰ ਖੁਦ ਵੀ ਆਤਮ ਹੱਤਿਆ ਕਰ ਲਈ ਤੇ ਔਰਤ ਦੀ ਲਾਸ਼ ਬੈੱਡ ਦੇ ਹੇਠਾਂ ਗਲੀ ਸੜੀ ਹਾਲਤ ਦੇ ਵਿੱਚ ਮਿਲੀ ਹੈ, ਜੋ ਕਿ ਲਗਭਗ ਤੇਰਾਂ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ, ਲਾਸ਼ ਕਬਜ਼ੇ ਵਿੱਚ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਗਈ ਹੈ। ਹਾਲਾਤਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੋਗਾ ਪੁਲਿਸ ਦੀ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਮੋਗਾ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ। ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਨਸ਼ਾ ਤਸਕਰ ਤੋਂ ਇੱਕ ਹਜ਼ਾਰ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਆਰੋਪੀ ਮਨਜੀਤ ਕੋਕਰੀ ਫੁੱਲਾ ਸਿੰਘ ਦਾ ਰਹਿਣ ਵਾਲਾ ਹੈ। ਪੁਲਿਸ ਨੇ ਇੱਕ ਮਹਿਲਾ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ ਹੈ। ਮਹਿਲਾ ਦੇ ਕੋਲੋਂ ਦੋ ਸੌ ਨੱਬੇ ਗ੍ਰਾਮ ਹੈਰੋਇਨ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਦੋਵੇਂ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅੰਬਾਲਾ ਦੇ ਹਿਸਾਰ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਹਰਿਆਣਾ ਰੋਡਵੇਜ਼ ਦੀ ਤੇਜ਼ ਰਫ਼ਤਾਰ ਬੱਸ ਨੇ ਬਾਈਕ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਬਾਈਕ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸ਼ਵ ਨਾਗਰਿਕ ਹਸਪਤਾਲ ਦੀ ਮੋਰਚਰੀ ਦੇ ਵਿੱਚ ਭਿਜਵਾ ਦਿੱਤਾ ਹੈ। ਰੋਡਵੇਜ਼ ਬੱਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਘਟਨਾ ਤੋਂ ਬਾਅਦ ਡਰਾਈਵਰ ਤੇ ਕੰਡਕਟਰ ਫਰਾਰ ਦੱਸੇ ਜਾ ਰਹੇ ਨੇ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਵਿਧਾਇਕ, ਚੇਅਰਮੈਨ, ਜਨਤਕ ਨੁਮਾਇੰਦੇ ਤੇ ਅਧਿਕਾਰੀਆਂ ਦੇ ਨਾਲ ਪ੍ਰਬੰਧਕੀ ਕੰਪਲੈਕਸ ਅੰਮ੍ਰਿਤਸਰ ਵਿਖੇ ਡੇਂਗੂ, ਚਿਕਨਗੁਨੀਆ ਰੋਕਥਾਮ ਤੇ ਨਸ਼ਾ ਵਿਰੋਧੀ ਮੁਹਿੰਮ ਦੀ ਸਮੀਖਿਆ ਮੀਟਿੰਗ ਕੀਤੀ ਗਈ। ਇਸ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਨੇ ਇਹ ਦੱਸਿਆ ਕਿ ਪੰਜਾਬ ਦੇ ਅੰਦਰ ਕੋਵਿਡ ਨੂੰ ਲੈ ਕੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਹੁਣ ਤੱਕ ਕੋਵਿਡ ਦੇ ਸਿਰਫ ਸੌ ਦੇ ਕਰੀਬ ਮਾਮਲੇ ਸਾਹਮਣੇ ਆਏ ਨੇ ਤੇ ਬਹੁਤ ਸਾਰੇ ਮਰੀਜ਼ ਠੀਕ ਵੀ ਹੋ ਚੁੱਕੇ ਨੇ।
ਆ ਰਹੀ ਹੈ ਤੁਹਾਡੀ। ਵੈਸੇ ਅੰਮ੍ਰਿਤਸਰ ਤਾਂ ਬਹੁਤ ਘੱਟ ਕੇਸ ਹੈ, ਜਿਹੜੇ ਮੈਕਸਿਮਮ ਕੇਸਿਸ ਹੈ ਸਾਡੇ ਤਕਰੀਬਨ ਸੌ ਦੇ ਕਰੀਬ ਕੇਸਿਸ ਹੈ, ਉਹਦੇ ਚੋਂ ਮੇਰਾ ਖਿਆਲ ਪਚਵੰਜਾ ਜਾਂ ਸੱਠ ਲੁਧਿਆਣੇ 'ਚ ਇੱਕ ਸ਼ਹਿਰ 'ਚ ਹੈ, ਕਿਉਂਕਿ ਉੱਥੇ ਪਹਿਲਾਂ ਆ ਗਿਆ ਸੀ। ਇਹ ਜ਼ੁਕਾਮ ਦੀ ਤਰ੍ਹਾਂ ਹੈ ਜੀ, ਇੱਕ ਬੰਦੇ ਨੂੰ ਹੋ ਗਿਆ, ਪਰਿਵਾਰ 'ਚ ਬਾਕੀ ਸਾਰਿਆਂ ਨੂੰ ਹੋ ਜਾਏਗਾ। ਇਕੱਤੀ ਕੁ ਬੰਦੇ ਜਿਹੜੇ ਹੈਗੇ ਆ, ਇਕੱਤੀ ਪੈਂਤੀ ਬੰਦੇ ਜਿਹੜੇ ਆ ਉਹ ਐਕਟਿਵ ਹੈ। ਐਕਟਿਵ ਦਾ ਮਤਲਬ ਟੈਸਟ ਉਹਨਾਂ ਦਾ ਪੋਜ਼ੀਟਿਵ ਹੈ, ਬਟ ਉਹ ਇਹ ਜਾਂ ਤਾਂ ਏਸਿੰਪਟੋਮੈਟਿਕ, ਉਹਨਾਂ ਨੂੰ ਪਤਾ ਹੀ ਨਹੀਂ ਕਿ ਮੈਨੂੰ ਮੈਨੂੰ ਕਰੋਨਾ ਹੋਇਆ ਹੋਇਆ, ਤੇ ਜਾਂ ਉਹ ਮਾਈਲਡਲੀ ਪੋਜ਼ੀਟਿਵ ਹੈ ਕਿ ਉਹਨੂੰ ਕਹਿੰਦਾ ਮੈਨੂੰ ਮਾੜੀ ਜਿਹੀ ਖਾਂਸੀ ਜ਼ੁਕਾਮ ਆ, ਮੈਨੂੰ ਕੋਈ ਦਿੱਕਤ ਕੋਈ ਨਹੀਂ, ਉਹ ਕੰਮ ਕਰ ਰਿਹਾ ਆਪਣਾ। ਅਸੀਂ ਉਹਨੂੰ ਕਹਿੰਦੇ ਮਾਸਕ ਬੰਨ੍ਹ ਕੇ ਕੰਮ ਕਰੀ ਚਲੋ, ਉਹਨਾਂ ਨੂੰ ਹੋਮ ਕੁਆਰੰਟਾਈਨ ਕਰ ਦਿੰਦੇ ਹਾਂ ਵੀ ਜਾਂ ਮਾਸਕ ਪਾ ਲਾ ਜਾਂ ਘਰੇ ਰਹਿਣਾ ਤੁਸੀਂ। ਤੇ ਇਹਦੇ 'ਤੇ ਸਿਰਫ ਤੇ ਸਿਰਫ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ, ਇਹ ਕੁਛ ਹੋ ਚੁੱਕੀ ਹੈ, ਹੈ ਨਹੀਂ ਇਹਦੇ 'ਚ ਅੱਜ ਦੀ ਡੇਟ 'ਚ ਕੋਈ ਵੀ ਹੈ। ਅਸੀਂ ਅਸੀਂ ਸਟੇਟ ਦੀਆਂ, ਨੈਸ਼ਨਲ ਦੀਆਂ ਵੀ ਔਰ ਡਬਲਯੂ ਐਚ ਓ ਦੀਆਂ ਵੀ ਗਾਈਡਲਾਈਨ ਕਰ ਚੁੱਕੇ ਹਾਂ। ਇਸ ਵੇਲੇ ਕੋਈ ਪੈਨਿਕ ਕਰਨ ਵਾਲੀ ਗੱਲ ਨਹੀਂ ਹੈ। ਸਿਰਫ ਤੇ ਸਿਰਫ ਜਿਹੜੇ ਬੰਦੇ ਦੇ ਗੁਰਦੇ ਫੇਲ ਹੋਏ ਹੋਏ ਆ ਜੀ, ਕੋਈ ਡਰੱਗ ਐਡਿਕਟ ਹੈ, ਕੋਈ ਦਮੇ ਦਾ ਮਰੀਜ਼ ਹੈ ਜਿਹੜਾ ਸਟੀਰੋਇਡ ਲੈਂਦਾ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਕੋਈ ਜਿਹੜੀ ਅਨਕੰਟਰੋਲਡ ਸ਼ੂਗਰ ਹੈ। ਜੇ ਸ਼ੂਗਰ ਦਾ, ਬਲੱਡ ਪ੍ਰੈਸ਼ਰ ਦਾ ਬੰਦਾ ਦਵਾਈ ਲੈਂਦਾ ਫਿਰ ਕੋਈ ਖਤਰਾ ਨਹੀਂ ਹੈ। ਤੇ ਜਿਹੜੇ ਕੋਈ ਇਮਿਊਨ ਕੰਪਰੋਮਾਈਜ਼ ਹੈ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਜਿਹਨਾਂ ਦੀ ਆਪਣੀ ਸਰੀਰ ਦੀ ਸ਼ਕਤੀ ਨਹੀਂ ਹੈ, ਉਹਨਾਂ ਨੂੰ ਚਾਹੀਦਾ ਕਿ ਉਹ ਭੀੜ ਵਾਲੇ ਇਲਾਕੇ 'ਚ ਨਾ ਜਾਣ, ਘਰੇ ਕੋਈ ਰਿਸਕ ਨਹੀਂ ਹੈ। ਜੇ ਜਾਣਾ ਮਾਸਕ ਬੰਨ੍ਹ ਕੇ ਚੱਲ ਜਾਣ, ਮੂੰਹ 'ਤੇ ਰੁਮਾਲ ਬੰਨ੍ਹ ਲੈਣ।
ਗੁਰੂਗ੍ਰਾਮ ਪੁਲਿਸ ਦੀ ਸਾਈਬਰ ਕ੍ਰਾਈਮ ਯੂਨਿਟ ਨੇ ਇੱਕ ਐਸੇ ਫਰਜ਼ੀ ਕਾਲ ਸੈਂਟਰ ਦਾ ਭਾਂਡਾਫੋੜ ਕੀਤਾ ਜੋ ਨੌਜਵਾਨਾਂ ਨੂੰ ਏਅਰਪੋਰਟ ਤੇ ਨੌਕਰੀ ਦੇਣ ਦੇ ਨਾਂ ਤੇ ਠੱਗ ਰਿਹਾ ਸੀ। ਟੀਮ ਨੇ ਠੱਗੀ ਦੇ ਵਿੱਚ ਵਰਤੇ ਜਾ ਰਹੇ ਤੇਰਾਂ ਮੋਬਾਈਲ ਫੋਨ ਬਰਾਮਦ ਕੀਤੇ ਨੇ। ਨਾਲ ਹੀ ਕਾਲ ਸੈਂਟਰ ਦੇ ਸੰਚਾਲਕ ਤੇ ਤਿੰਨ ਲੜਕੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅੰਮ੍ਰਿਤਸਰ ਪਹੁੰਚੇ। ਉਹਨਾਂ ਨੇ ਕਿਹਾ ਹੈ ਕਿ ਜੇਲ੍ਹਾਂ ਦੇ ਅੰਦਰ ਲੋੜ ਤੋਂ ਜ਼ਿਆਦਾ ਲੋਕ ਨੇ, ਉਹਨਾਂ ਦੇ ਵਿੱਚੋਂ ਜਿਹੜੇ ਨਸ਼ੇ ਦਾ ਸੇਵਨ ਕਰਦੇ ਨੇ ਉਹਨਾਂ ਦੀ ਸਾਈਕੈਟ੍ਰਿਸਟ ਡਾਕਟਰ ਦੇ ਨਾਲ ਜਾਂਚ ਕਰਵਾਈ ਜਾਵੇਗੀ, ਜਿਨ੍ਹਾਂ ਦੇ ਵੱਲੋਂ ਨਸ਼ਾ ਕਰਨ ਵਾਲੇ ਮਰੀਜ਼ਾਂ ਦੀ ਜਾਂਚ ਕਰਕੇ ਉਹਨਾਂ ਦਾ ਨਸ਼ਾ ਛੁਡਵਾਇਆ ਜਾਵੇਗਾ ਤੇ ਉਹਨਾਂ ਨੂੰ ਚੰਗੇ ਕੰਮਾਂ ਲਈ ਪ੍ਰੇਰਿਤ ਕੀਤਾ ਜਾਵੇਗਾ।
ਨਸ਼ਾ ਕਰਨ ਵਾਲੇ ਆ, ਅਸੀਂ ਉੱਥੇ ਸਾਈਕੈਟ੍ਰਿਸਟ ਲਾ ਰਹੇ ਹਾਂ। ਸਾਡੇ ਕੋਲ ਸਾਈਕੈਟ੍ਰਿਸਟ ਦੀ ਕਮੀ ਸੀ, ਉਹ ਅਸੀਂ ਪੂਰੀ ਕੀਤੀ ਹੈ ਕਿ ਜਿਹੜੇ ਪ੍ਰਾਈਵੇਟ ਡਾਕਟਰ ਹੈ, ਅਸੀਂ ਉਹਨਾਂ ਨੂੰ ਪੈਨਲ ਕਰ ਰਹੇ ਹਾਂ। ਉਹਨਾਂ ਨੂੰ ਪੰਦਰਾਂ ਸੌ ਰੁਪਈਆ ਪਰ ਆਵਰ, ਹਰ ਘੰਟੇ ਦਾ ਪੰਦਰਾਂ ਸੌ ਰੁਪਈਆ ਦੇਵਾਂਗੇ, ਦੋ ਘੰਟੇ ਲਾਉਣਗੇ, ਤਿੰਨ ਹਜ਼ਾਰ ਰੁਪਈਆ ਦੇਵਾਂਗੇ ਉਹਨਾਂ ਨੂੰ। ਕੌਂਸਲਰ ਦੋ ਸੌ ਭਰਤੀ ਕਰ ਰਹੇ ਹਾਂ, ਕੌਂਸਲਰ ਦਿਆਂਗੇ, ਡਾਕਟਰ ਦਿਆਂਗੇ। ਜੇਲ੍ਹ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜਾ ਚਿੱਟਾ ਕਰਦਾ ਉਹਨੂੰ ਅਸੀਂ ਚਿੱਟਾ ਛੁਡਾ ਕੇ ਦਵਾਈ ਤੇ ਪਾ ਕੇ ਲੈ ਕੇ ਆਵਾਂਗੇ। ਦਵਾਈ ਤੇ ਪਾ ਕੇ ਲੈ ਕੇ ਫਿਰ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਜਾਵਾਂਗੇ, ਉੱਥੋਂ ਗੋਲੀਆਂ ਛੁਡਾ ਕੇ ਫਿਰ ਰੀਹੈਬਿਲਿਟੇਸ਼ਨ 'ਚ ਲੈ ਕੇ ਜਾਵਾਂਗੇ। ਉੱਥੇ ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਜੋ ਉਹ ਕਹੇਗਾ। ਤੁਹਾਡੇ ਇੱਕ ਬੰਦਾ ਕਹਿੰਦਾ ਸੀ ਕਿ ਮੇਰੇ ਕੋਲ ਦੋ ਕਿੱਲੇ ਜ਼ਮੀਨ ਹੈ, ਕਹਿੰਦਾ ਪੰਜ ਕਿੱਲੇ ਜ਼ਮੀਨ ਹੈ, ਵੀ ਮੈਂ ਉਹਦੇ 'ਚ ਖੇਤੀ ਕਰਕੇ। ਤੁਹਾਡੇ ਜਿਵੇਂ ਆਲ ਇੰਡੀਆ ਪਿਗਲਾ ਆਸ਼ਰਮ ਵਾਲੇ ਆ ਜੀ, ਇੱਕ ਏਕੜ ਤੋਂ ਚੌਦਾਂ ਲੱਖ ਦੀ ਉਹ ਹਲਦੀ ਕੱਢਦੇ ਆ ਜੀ। ਉਹਨੂੰ ਦੱਸਿਆ ਵੀ, ਕਹਿੰਦਾ ਜੀ ਮੈਂ ਸਟ੍ਰਾਬੇਰੀ ਦਾ ਸੁਣਿਆ ਹੋਇਆ, ਮੈਨੂੰ ਸਿਖਾ ਦਿਓ, ਮੈਨੂੰ ਵਰਮੀ ਕੰਪੋਸਟਿੰਗ ਸਿਖਾ ਦਿਓ, ਮੈਂ ਮੱਝਾਂ ਵੀ ਰੱਖਿਆ। ਡੇਅਰੀ ਵੀ ਕਰਨ, ਪੋਲਟਰੀ ਵੀ ਕਰਨ, ਨਾਲ ਉਹ ਇਹ ਵਾਲੀ ਜਿਹੜੀ ਖੇਤੀ ਕਰ।
ਪਟਨਾ ਏਅਰਪੋਰਟ ਤੇ ਏਅਰ ਇੰਡੀਆ ਦੀ ਉਡਾਣ ਦੇ ਯਾਤਰੀਆਂ ਨੇ ਉਸ ਵੇਲੇ ਹੰਗਾਮਾ ਕਰ ਦਿੱਤਾ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਸਮਾਨ ਚੇਨਈ ਛੱਡ ਦਿੱਤਾ ਗਿਆ ਹੈ ਤੇ ਏਅਰ ਇੰਡੀਆ ਦੇ ਵੱਲੋਂ ਸਫਾਈ ਦਿੰਦਿਆਂ ਹੋਇਆਂ ਇਹ ਕਿਹਾ ਗਿਆ ਕਿ ਸਮਾਨ ਦਾ ਭਾਰ ਜ਼ਿਆਦਾ ਹੋਣ ਕਰਕੇ ਉਸ ਨੂੰ ਜਹਾਜ਼ ਦੇ ਵਿੱਚ ਨਹੀਂ ਰੱਖਿਆ ਗਿਆ ਸੀ। ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਤੇ ਸਥਿਤ ਸ਼ਿਵਚੰਦ ਪੈਟਰੋਲ ਪੰਪ ਤੇ ਹੰਗਾਮਾ ਹੋ ਗਿਆ ਜਦੋਂ ਇੱਕ ਗਾਹਕ ਨੇ ਆਪਣੀ ਮੋਟਰਸਾਈਕਲ ਦੇ ਵਿੱਚ ਦੋ ਸੌ ਰੁਪਏ ਦਾ ਪੈਟਰੋਲ ਪਵਾਇਆ ਸੀ ਤੇ ਕੁਝ ਹੀ ਦੂਰ ਜਾਣ ਤੇ ਮੋਟਰਸਾਈਕਲ ਰੁਕ ਗਿਆ ਤੇ ਜਿਸ ਤੋਂ ਬਾਅਦ ਉਹ ਮੋਟਰਸਾਈਕਲ ਸਵਾਰ ਤੁਰੰਤ ਪੰਪ ਤੇ ਵਾਪਸ ਆਇਆ। ਗਾਹਕ ਨੇ ਪੈਟਰੋਲ ਪੰਪ ਕਰਮਚਾਰੀ ਨੂੰ ਸ਼ਿਕਾਇਤ ਕੀਤੀ ਕਿ ਟੈਂਕੀ ਦੇ ਵਿੱਚ ਤੇਲ ਨਹੀਂ ਪਿਆ ਹੈ, ਪਰ ਗਾਹਕ ਦੀ ਗੱਲ ਸੁਣਨ ਦੀ ਥਾਂ ਉਲਟਾ ਡੇਢ ਸੌ ਰੁਪਏ ਦਾ ਹੋਰ ਪੈਟਰੋਲ ਪਾ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਪੂਰੀ ਬਹਿਸ ਛਿੜ ਗਈ। ਇਜ਼ਰਾਈਲ ਨੇ ਈਰਾਨ ਤੇ ਵੱਡਾ ਹਮਲਾ ਕੀਤਾ। ਇਸਫਾਹਾਨ ਤੇ ਖੋਰਮਾਬਾਦ ਸਮੇਤ ਚਾਰ ਸ਼ਹਿਰਾਂ ਤੇ ਮਿਸਾਈਲਾਂ ਦਾਗੀਆਂ ਗਈਆਂ ਨੇ। ਪਰਮਾਣੂ ਲਾਂਚਰ ਸਾਈਟਾਂ ਸਮੇਤ ਤੀਹ ਥਾਵਾਂ ਤੇ ਬੰਬ ਡਿੱਗੇ ਨੇ। ਪੁਲਿਸ ਦੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਲਗਾਤਾਰ ਜਾਰੀ ਕੀਤੀ ਹੋਈ ਹੈ। ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਨੇ, ਜਿਸ ਤਹਿਤ ਕਾਰਵਾਈ ਕਰਦੇ ਹੋਏ ਇੰਸਪੈਕਟਰ ਜਰਨੈਲ ਸਿੰਘ ਇੰਚਾਰਜ ਸੀਆਈਏ ਕਪੂਰਥਲਾ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਦੌਰਾਨ ਗਸ਼ਤ ਛਲ ਠਿਕਰਾ ਵਾਲੇ ਨੇੜਿਓਂ ਦੋ ਨੌਜਵਾਨਾਂ ਦੀ ਕਾਰ ਨੂੰ ਕਾਬੂ ਕਰਕੇ ਤਲਾਸ਼ੀ ਕੀਤੀ ਗਈ। ਇੱਕ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇੱਕ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ, ਜਿਨ੍ਹਾਂ ਪਾਸਿਓਂ ਡੂੰਘਾਈ ਦੇ ਨਾਲ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਹਨਾਂ ਤੋਂ ਪਤਾ ਲਗਾਇਆ ਜਾਵੇਗਾ ਕਿ ਆਖਿਰਕਾਰ ਨਸ਼ਾ ਕਿੱਥੋਂ ਲਿਆਉਂਦੇ ਨੇ।
ਸੀ ਆਈ ਏ ਟੀਮ ਦੇ ਸੀ ਆਈ ਏ ਇੰਚਾਰਜ ਦੇ ਮਾਤਹਿਤ ਐਸ I Nirmal Singh, ਉਹਨਾਂ ਨੂੰ ਵੱਡੀ ਕਾਮਯਾਬੀ ਮਿਲੀ। ਜਦੋਂ ਇਹ ਆਪਣੇ ਰੂਟੀਨ ਗਸ਼ਤ 'ਤੇ ਸਨ ਤਾਂ ਇੱਕ ਸਵਿਫਟ ਕਾਰ ਸਾਹਮਣੇ ਆਉਂਦੀ ਦਿਖਾਈ ਦਿੱਤੀ, ਜਿਹਨੂੰ ਸ਼ੱਕ ਦੇ ਆਧਾਰ 'ਤੇ ਰੋਕਣ ਲੱਗੇ ਤਾਂ ਉਹਨਾਂ ਨੇ ਇੱਕਦਮ ਮੋੜ ਕੇ ਤੇ ਗੱਡੀ ਭਜਾਉਣ ਲੱਗੇ, ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਸਾਥੀਆਂ ਨਾਲ ਕਾਬੂ ਕੀਤਾ ਤੇ ਜਿਸ ਵਿੱਚੋਂ ਦੋ ਨੌਜਵਾਨ ਮਿਲੇ, ਜਿਨ੍ਹਾਂ ਦੀ ਮਜ਼ੀਦ ਜਾਮਾ ਤਲਾਸ਼ੀ ਕੀਤੀ ਤਾਂ ਉਹਨਾਂ ਦੀ ਪਹਿਨੀ ਹੋਈ ਜਿਹੜਾ ਨਵਾਬ ਸਿੰਘ, ਇੱਕ ਦਾ ਨਾਂ ਨਵਾਬ ਸਿੰਘ ਤੇ ਦੂਸਰੇ ਦਾ ਨਾਂ ਲਵਪ੍ਰੀਤ ਸਿੰਘ। ਨਵਾਬ ਸਿੰਘ ਦੇ ਪਹਿਨੇ ਹੋਏ ਲੋਅਰ ਦੇ ਵਿੱਚੋਂ ਇੱਕ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਦੇ ਖਿਲਾਫ ਮੌਕੇ 'ਤੇ ਹੀ N D P S act ਤਹਿਤ ਕਾਰਵਾਈ ਕੀਤੀ ਗਈ ਤੇ ਪਰਚਾ ਦਰਜ ਕੀਤਾ ਗਿਆ, ਜਿਸ ਤਹਿਤ ਹੁਣ ਇਸ ਦਾ ਇਹ ਕਿੱਥੋਂ ਲੈ ਕੇ ਆਏ ਆ ਤੇ ਕਿੱਥੇ ਇਹਨਾਂ ਨੇ ਗਾਂਹ ਸਪਲਾਈ ਕਰਨੀ ਸੀ, ਉਹ ਫਰਦਰ ਅਸੀਂ ਇਹਨਾਂ ਦਾ ਲਿੰਕ ਦੇਖਾਂਗੇ ਤੇ ਉਸ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਇਜ਼ਰਾਈਲ ਦੇ ਨਾਲ ਜੰਗ ਦੌਰਾਨ ਈਰਾਨ ਨੇ ਤੀਹ ਮਿਸਾਈਲਾਂ ਦਾਗੀਆਂ ਨੇ। ਹਾਈਫਾ ਤੇ ਤੇਲ ਅਵੀਵ ਤੇ ਹਮਲੇ ਕੀਤੇ ਗਏ ਨੇ। ਮੱਧ ਇਜ਼ਰਾਈਲ ਦੇ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State Punjab, ਹਰਿਆਣਾ, ਹਿਮਾਚਲ। ਧੰਨਵਾਦ।